ਤਾਏ, ਤਾਏ।
ਹਾਂ, ਹਾਂ।
ਆਹ ਉਹਦੇ ਜਨਾਨੀ ਦੇਖੀਂ ਕਿੰਨੀ ਸੋਹਣੀ ਖੜੀ।
ਕਿੱਥੇ ਓਏ?
ਆਹ ਉਹਦੇ ਸਾਹਮਣੇ। ਆਹ ਉਹਦੇ। ਹਰੇ ਸੂਟ ਵਾਲੀ ਦੇਖ। ਕਿਉਂ?
ਐ ਭੱਲਾ। ਤੋਤਾ ਬਣੀ ਫਿਰਦੀ ਐ, ਹੈਂ?
ਭੈਣ ਦਾ ਮਲੰਗੜਾ ਸੜਿਆ ਹੋਇਆ ਗਾੜਾ ਚੌਰਾ।
ਕੀ ਹੋ ਗਿਆ?
ਰੰਨਾਂ ਦਾ ਠਰਕੀ। ਤੈਨੂੰ ਸ਼ਰਮ ਨਹੀਂ ਆਉਂਦੀ ਓਏ? ਤੂੰ ਜਨਾਨੀ ਦੇਖਦਾਗਾ। ਕੀ ਮਾੜਾ ਕਰਤਾ?
ਮੈਂ ਤਾਂ ਦੇਖਦਾ।
ਕੀ ਮਾੜਾ ਕਰਤਾ ਉਹਨੇ ਤੇਰਾ ਓਏ ਮਲੰਗੜਾ, ਹੈਂ? ਵਿਆਹ ਵੀ ਹੋ ਗਿਆ, ਹੁਣ ਤਾਂ ਸੁਧਰ ਜਾ। ਮੈਂ ਤਾਂ ਊਂ ਕਿਹਾ ਤੀ, ਮੈਂ ਤਾਂ ਐਂ ਦੇਖਦਾ ਤੀ, ਮੈਂ ਦੇਖਾਂ ਤੂੰ ਕਿੰਨੇ ਕੁ ਪਾਣੀ 'ਚ ਆ। ਤੇਰਾ ਜਮਾ ਬੇੜਾ ਗਰਕ ਆ ਓਏ।
ਮੈਂ ਮੂੰਹ ਤੇ ਮਾਰੂ ਲਫੜਾ।
ਥੱਪੜ ਮਾਰੇਗਾ ਮੇਰੇ, ਥੱਪੜ ਮਾਰੇਗਾ?
ਇਹੋ ਜਿਹੇ ਲੱਛਣ ਕਰੇਗਾ, ਮਾਰੂ ਭਾਈ।
ਅੱਤਵਾਦੀ ਓਏ, ਓਏ ਅੱਤਵਾਦੀ ਲੋਕੋ, ਅੱਤਵਾਦੀ ਫਿਰਦਾ। ਓ ਲੋਕੋ ਅੱਤਵਾਦੀ ਬਈ, ਅੱਤਵਾਦੀ ਆ ਓਏ, ਇਹਨੂੰ ਦੁਕਾਨ 'ਚ ਨਾ ਵਾੜਿਆ ਕਰ।
ਇਹਨੂੰ ਭੈਣ ਦਾ ਮੈਂ ਬੰਬ ਡੇਗਤਾ।
ਕੰਗਣਾ ਭੈਣ ਨੇ ਕਿਹਾ ਤੀ, ਜਿਹੜਾ ਥੱਪੜ ਮਾਰਦਾ ਬੰਦਾ ਅੱਤਵਾਦੀ ਹੁੰਦਾ, ਅੱਤਵਾਦੀ ਆ ਤੂੰ।
ਉਹ ਤਾਂ ਮੇਰੇ ਸਾਲੇ ਦੀ ਡੰਗਰਾਂ ਝਾਟ ਕੇ ਪਟਾਊ। ਨਾਲ ਤੂੰ ਨਾ ਪਟਾ ਲਈਂ ਮੇਰੇ ਤੋਂ।
ਦੱਸੂੰ ਕੋਈ ਨਾ ਵੀ ਹਰੇ ਸੂਟ ਵਾਲੀ ਦੇਖਦਾ ਤੀ, ਐਂ ਕਹਤੀ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਕਹੂੰ ਮੈਂ ਵੀ।
ਮੈਂ ਲਾਫੜਾ ਮਾਰੂ, ਕਿਉਂ ਮੇਰੀ ਦਾੜ੍ਹੀ 'ਚ ਖੇਹ ਪਵਾਏਗਾ?
ਫਿਰ ਕਿਉਂ ਦੇਖਦਾ ਉਹਨੂੰ ਵਿਚਾਰੀ ਨੂੰ ਤੂੰ?
ਫੇਰ ਕੀ ਹੋ ਗਿਆ?
ਉਹਨੇ ਕੀ ਮਾੜਾ ਕਰਤਾ? ਦੋ ਜਵਾਕਾਂ ਵਾਲੀ ਆ ਉਹ।
ਲਾ ਦਾਂ ਕੁੜੀ ਦਾ ਮੈਂ?
ਹਾਂ, ਇਹ ਟਾਵਰ ਚੱਲਦੇ ਨੇ ਅੱਜ ਕੱਲ੍ਹ, ਟਾਵਰ।
ਬੀਐਸਐਨਐਲ ਦੇ ਟਾਵਰ ਵਰਗਾ ਤੇਰਾ ਕੱਦ ਮੁਟਿਆਰੇ ਨੀ।
ਹਾਏ ਹਾਏ ਹਾਏ।
ਹਨਾ? ਬੀਐਸਐਨਐਲ ਟਾਵਰ ਦਾ ਤੇਰਾ ਕੱਦ ਮੁਟਿਆਰੇ ਨੀ।
ਹਾਂ।
ਜਦ ਮਿੱਤਰਾਂ ਨੂੰ ਹੱਥ ਪਾਵੇਂ, ਜਿਵੇਂ ਟਰਾਂਸਫਾਰਮ ਮਾਰਦੇ ਨੇ ਸਾਂਟ ਕੁੜੇ।
ਹਾਂ।
ਸਾਂਟ ਕੁੜੇ।
ਸਾਂਟ ਕੁੜੇ, ਬਹੁਤ।
ਤੂੰ ਰੱਖ ਲੈ ਗੱਭਰੂ ਦਾ ਖਿਆਲ ਕੁੜੇ, ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ।
ਹਾਏ ਹਾਏ ਹਾਏ, ਤੂੰ ਤੇ ਇੱਕ ਮੈਂ ਤੈਨੂੰ ਉਹ ਕਹਿਣਾ ਸੀਗਾ।
ਕਿਹੜਾ?
ਵੀ ਵਿੱਚ ਬਦਮਾਸ਼ੀ ਜਿਹੀ ਵੀ ਪਾ।
ਹਾਂ, ਬਦਮਾਸ਼ੀ।
ਗੁੰਡਾਗਰਦੀ ਜੀ।
ਤੂਤੇ ਨੂੰ ਤੇਰੇ ਮੋਟੀਵੇਸ਼ਨ ਕਰ ਗਈ ਤੇਰੀ ਅੱਖ ਮੁਟਿਆਰੇ ਨੀ। ਸਾਰੇ ਹਥਿਆਰ ਛਡਾ ਤੇ ਤੂਤੇ ਹੱਥੋਂ, 48 48 ਜ਼ਿਲ੍ਹਿਆਂ ਦੀ ਪੁਲਿਸ ਭਾਲਦੀ ਫਿਰਦੀ ਐ। ਐਂ ਕਿੱਥੋਂ ਹੱਥ ਆਜੂ ਤੂਤਾ ਤੇਰਾ ਯਾਰ ਕੁੜੇ, ਅਸੀਂ ਕੱਚੇ ਰੰਗ ਜਿਹੇ ਸਾਡਾ। ਹੋ ਸੇਮ ਸਹਿ ਗਿਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ, ਸੇਮ ਸਹਿ ਗਿਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਚੁੱਪ ਚਪੀਤੇ ਮੰਨ ਜਾ ਨੀ, ਚੁੱਪ ਚਪੀਤੇ ਮੰਨ ਜਾ ਨੀ, ਹਾਏ ਫਾਇਦਾ ਕੀ ਪਏ ਰੌਲੇ ਦਾ। ਸੇਮ ਸਹਿ ਗਿਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਹੋ ਕਾਲੀ ਜ਼ਿੰਦਗੀ ਐ, ਕਾਲੇ ਬੂਟ ਨੇ, ਕਾਲੇ ਵਾਲ ਨੇ, ਕਾਲੇ ਰੂਟ ਨੇ। ਹੋ ਲਾਲ ਲਾਲ ਬੰਨ੍ਹਦਾ ਸੀ ਪੱਗ ਗੱਭਰੂ ਨੀ, ਤੇਰੇ ਪਿੰਕ ਪਿੰਕ ਬੁੱਲ੍ਹਾਂ ਦਾ ਸ਼ਿਕਾਰ ਹੋ ਗਿਆ। ਹਾ ਹਾ, ਗੱਭਰੂ ਸੀ ਮੰਗਦਾ ਹੈ ਮੌਤ ਮਿੱਠੀਏ ਨੀ, ਜਦ ਦੇਖਿਆ ਹੈ ਜ਼ਿੰਦਗੀ ਨਾਲ ਪਿਆਰ ਹੋ ਗਿਆ। ਹਾ।
ਹੋ ਗਿਆ।
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਦੇਸੀ ਕਰੂ, ਦੇਸੀ ਕਰੂ।
ਆਪਦੀ ਮਾਂ ਦਾ ਨੱਕ ਮਿਣ, ਆਪਦੀ ਭੈਣ ਦਾ।